ਨਵੇਂ ਜਾਰੀ ਕੀਤੇ IRCC data ਦੇ ਅਨੁਸਾਰ ਕੈਨੇਡਾ ਦਾ ਇਮੀਗ੍ਰੇਸ਼ਨ ਬੈਕਲੌਗ ਲਗਾਤਾਰ ਵਧਦਾ ਜਾ ਰਿਹਾ ਹੈ। ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ 1,78,300 ਅਰਜ਼ੀਆਂ ਤੱਕ ਪਹੁੰਚ ਗਿਆ ਹੈ। ਮਹੀਨਾ ਦਰ ਮਹੀਨੇ ਦੇ ਆਧਾਰ ਦੇ ਉੱਤੇ 7.57% ਦਾ ਵਾਧਾ ਹੈ। ਇਮੀਗ੍ਰੇਸ਼ਨ, ਰਿਫਿਊਜ਼ੀਜ਼ ਤੇ ਸਿਟੀਜ਼ਨਸ਼ਿਪ ਕੈਨੇਡਾ IRCC ਨੇ 24 ਸਤੰਬਰ ਨੂੰ ਆਪਣਾ ਨਵਾਂ ਡੇਟਾ ਪ੍ਰਕਾਸ਼ਿਤ ਕੀਤਾ ਹੈ, ਜਿਸ ਵਿੱਚ ਨਾਗਰਿਕਤਾ ਤੇ ਅਸਥਾਈ ਨਿਵਾਸੀ ਅਰਜ਼ੀਆਂ ਦੀ ਸਥਿਤੀ ਦੀ ਇੱਕ ਵਿਆਪਕ ਝਲਕ ਪ੍ਰਦਾਨ ਕੀਤੀ ਗਈ ਹੈ। 31 ਅਗਸਤ ਤੱਕ ਪ੍ਰਕਿਰਿਆ ਦੇ ਅਧੀਨ ਕੁੱਲ 2,420,800 ਅਰਜ਼ੀਆਂ ਦੇ ਨਾਲ ਬੈਕਲੌਗ ਸੰਭਾਵੀ ਪ੍ਰਵਾਸੀਆਂ ਲਈ ਇੱਕ ਮਹੱਤਵਪੂਰਨ ਚਿੰਤਾ ਬਣਿਆ ਹੋਇਆ ਹੈ। 31 ਅਗਸਤ ਤੱਕ ਮੌਜੂਦਾ ਇਮੀਗ੍ਰੇਸ਼ਨ ਬੈਕਲੌਗ ਕਾਫੀ ਸੀ। ਨਾਗਰਿਕਤਾ, ਸਥਾਈ ਨਿਵਾਸ ਤੇ ਅਸਥਾਈ ਨਿਵਾਸ ਸ਼੍ਰੇਣੀਆਂ ਦੇ ਵਿੱਚ ਲਗਭਗ 1.1 ਮਿਲੀਅਨ ਅਰਜ਼ੀਆਂ ਵਿੱਚ ਦੇਰੀ ਹੋਈ। IRCC backlog ਨੂੰ ਘਟਾਉਣ ਦੇ ਲਈ ਕਈ ਪਹਿਲਕਦਮੀਆਂ ਤੇ ਕੇਂਦਰਿਤ ਹੈ। ਵਿਭਾਗ ਦਾ ਉਦੇਸ਼ ਸੇਵਾ ਦੇ ਮਿਆਰਾਂ ਦੇ ਅੰਦਰ, ਖਾਸ ਤੌਰ ਤੇ ਸਥਾਈ ਨਿਵਾਸ ਤੇ ਅਸਥਾਈ ਨਿਵਾਸ ਦੇ ਖੇਤਰਾਂ ਵਿੱਚ, ਜਿੱਥੇ ਬੈਕਲੌਗ ਸਭ ਤੋਂ ਮਹੱਤਵਪੂਰਨ ਹੈ, ਦੇ ਅੰਦਰ ਅਰਜ਼ੀਆਂ ਦੀ ਵਧਦੀ ਗਿਣਤੀ ਤੇ ਕਾਰਵਾਈ ਕਰਨਾ ਹੈ। IRCC ਨੇ 2025 ਦੇ ਮੱਧ ਤੱਕ ਬੈਕਲੌਗ ਦੇ ਵਿੱਚ 20 ਤੋਂ 30% ਦੀ ਕਮੀ ਦਾ ਅੰਦਾਜ਼ਾ ਲਗਾਇਆ ਹੈ। ਇਹ ਤਕਨੀਕੀ ਹੱਲਾਂ ਦੇ ਵਿਸਥਾਰ, ਬਿਹਤਰ ਜਿਹੜੇ ਨੇ ਉਹ ਸੰਕੇਤ ਵੰਡ ਤੇ ਅਰਜ਼ੀ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਚੱਲ ਰਹੇ ਸੁਧਾਰਾਂ ਦੁਆਰਾ ਪ੍ਰਾਪਤ ਕੀਤਾ ਜਾਵੇਗਾ। ਹਾਲਾਂਕਿ ਜ਼ਿਆਦਾਤਰ ਸਫਲਤਾ ਅਸਥਾਈ ਨਿਵਾਸ ਵੀਜ਼ਿਆਂ ਦੀ ਵਧ ਰਹੀ ਮੰਗ ਦੇ ਪ੍ਰਬੰਧਨ ਤੇ ਨਿਰਭਰ ਕਰੇਗੀ, ਕਿਉਂਕਿ ਇਸ ਸ਼੍ਰੇਣੀ ਨੇ ਬੈਕਲੌਗ ਤੇ ਕੁੱਲ ਅਰਜ਼ੀਆਂ ਦੋਵਾਂ ਦੇ ਵਿੱਚ ਸਭ ਤੋਂ ਵੱਧ ਵਾਧਾ ਦਿਖਾਇਆ ਹੈ। ਵਧ ਰਹੇ ਬੈਕਲੌਗ ਖਾਸ ਤੌਰ ਤੇ ਅਸਥਾਈ ਰਿਹਾਇਸ਼ੀ ਸ਼੍ਰੇਣੀ ਦੇ ਵਿੱਚ ਸੰਭਾਵੀ ਪ੍ਰਵਾਸੀਆਂ, ਕੌਮਾਂਤਰੀ ਵਿਦਿਆਰਥੀਆਂ ਤੇ ਕਾਮਿਆਂ ਨੂੰ ਪ੍ਰਭਾਵਿਤ ਕਰਨਾ ਜਾਰੀ ਰੱਖਦਾ ਹੈ। ਮੌਜੂਦਾ ਸਮੇਂ ਦੇ ਵਿੱਚ ਬੈਕਲੌਗ ਵਿੱਚ ਫਸੀਆਂ 7,38,900 ਐਪਲੀਕੇਸ਼ਨਾਂ ਦੇ ਨਾਲ ਐਪਲੀਕੈਂਟਸ ਵਧੇ ਹੋਏ ਪ੍ਰੋਸੈਸਿੰਗ ਦੇ ਸਮੇਂ ਤੇ ਅਨੁਭਵ ਕਰ ਸਕਦੇ ਨੇ। ਜਿਵੇਂ ਕਿ IRCC ਆਪਣੇ ਸੁਧਾਰਾਂ ਨੂੰ ਲਾਗੂ ਕਰਨਾ ਜਾਰੀ ਰੱਖਦਾ ਹੈ, ਐਪਲੀਕੈਂਟਸ ਨੂੰ ਪ੍ਰੋਸੈਸਿੰਗ ਦੇ ਸਮੇਂ ਤੇ ਨੇੜਿਓਂ ਨਜ਼ਰ ਰੱਖਣ ਤੇ ਇਹ ਯਕੀਨੀ ਬਣਾਉਣ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ ਉਹਨਾਂ ਦੀਆਂ ਅਰਜ਼ੀਆਂ ਪੂਰੀਆਂ ਹੋਣ ਤੇ ਬੇਲੋੜੀ ਦੇਰੀ ਤੋਂ ਵੀ ਅਪ ਟੂ ਡੇਟ ਹੋਣਾ ਹੈ। 31 ਅਗਸਤ 2024 ਤੱਕ ਕੈਨੇਡੀਅਨ ਇਮੀਗ੍ਰੇਸ਼ਨ ਬੈਕਲੌਗ 1.1 ਮਿਲੀਅਨ ਅਰਜ਼ੀਆਂ ਦੇ ਨੇੜੇ ਹੈ, ਜਿਸ ਵਿੱਚ ਅਸਥਾਈ ਨਿਵਾਸ ਸਥਾਨਾਂ ਦੇ ਵਿੱਚ ਸਭ ਤੋਂ ਵੱਡਾ ਵਾਧਾ ਹੈ। ਸਿਟੀਜ਼ਨਸ਼ਿਪ ਤੇ ਸਥਾਈ ਨਿਵਾਸ ਅਰਜ਼ੀਆਂ ਬੈਕਲੌਗ ਦੇ ਵਿੱਚ ਹੌਲੀ-ਹੌਲੀ ਕਮੀ ਦੇਖ ਰਹੀਆਂ ਨੇ, ਜੋ IRCC ਦੁਆਰਾ ਬਿਹਤਰ ਪ੍ਰਬੰਧਨ ਦਾ ਸੁਝਾਅ ਦਿੰਦੀਆਂ ਨੇ। ਭਵਿੱਖ ਦੇ ਅੰਦਾਜ਼ੇ ਮੁਤਾਬਕ 2025 ਦੇ ਮੱਧ ਤੱਕ ਬੈਕਲੌਗ ਦੇ ਵਿੱਚ ਸੰਭਾਵੀ 20 ਤੇ 30% ਦੀ ਕਮੀ ਦਾ ਸੰਕੇਤ ਦਿੰਦੇ ਨੇ, ਪਰ ਚੁਣੌਤੀਆਂ ਉੱਚ ਮੰਗ ਅਸਥਾਈ ਨਿਵਾਸ ਸ਼੍ਰੇਣੀ ਦੇ ਵਿੱਚ ਰਹਿੰਦੀਆਂ ਨੇ। ਵੀਰਵਾਰ ਰਾਤ ਦੇ ਹਨੇਰੀ ਤੂਫਾਨ ਦਾ ਅਜੇ ਵੀ ਅਸਰ ਰਿਹਾ, ਕਿਉਂਕਿ ਲੋਕ ਸ਼ੁੱਕਰਵਾਰ ਨੂੰ ਜਾਗੇ ਤੇ ਮੈਟਰੋ ਵੈਨਕੂਵਰ ਦੇ ਵਿੱਚ BC hydro ਦੇ ਹਜ਼ਾਰਾਂ ਗਾਹਕਾਂ ਨੂੰ ਰਾਤੋਂ ਰਾਤ ਬਿਜਲੀ ਗ੍ਰਿਡ ਬੰਦ ਕਰਨਾ ਪਿਆ। ਉਹ ਲਗਾਤਾਰ ਲਗਭਗ ਸਾਰੇ ਸਰੀ ਦੇ ਵਿੱਚ ਹਾਈਵੇ 1 ਤੇ 176ਵੀਂ ਸਟਰੀਟ ਤੋਂ ਲੈ ਕੇ ਲੈਂਗਲੀ ਦੇ ਵਿੱਚ 208ਵੀਂ ਸਟਰੀਟ ਤੇ 72ਵੀਂ ਐਵੇਨਿਊ ਤੱਕ ਫੈਲੇ ਆਊਟੇਜ ਦੇ ਵਿੱਚ ਫਸ ਗਏ ਸਨ।
ਵਾਤਾਵਰਣ ਤੇ ਜਲਵਾਯੂ ਪਰਿਵਰਤਨ ਕੈਨੇਡਾ ਨੇ BC ਦੇ ਕਈ ਖੇਤਰਾਂ ਲਈ ਹਵਾ ਦੀ ਚੇਤਾਵਨੀ ਜਾਰੀ ਕੀਤੀ। ਵੀਰਵਾਰ ਜਿਵੇਂ ਕਿ ਤੂਫਾਨ ਪੋਲਾਸਨ ਦੇ ਬਚੇ ਸਮੁੰਦਰੀ ਤੱਟ ਨੂੰ ਪਾਰ ਕਰ ਗਏ। ECCC ਚੇਤਾਵਨੀ ਦੇ ਅਧੀਨ ਕੁਝ ਖੇਤਰਾਂ ਦੇ ਲਈ ਰਾਤੋਂ ਰਾਤ 90 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ 120 ਕਿਲੋਮੀਟਰ ਪ੍ਰਤੀ ਘੰਟੇ ਹਵਾਵਾਂ ਦੀ ਉਮੀਦ ਕਰ ਰਿਹਾ ਸੀ। ਵੈਨਕੂਵਰ ਆਈਲੈਂਡ ਤੇ ਸਨਸ਼ਾਈਨ ਕੋਸਟ ਦੇ ਸੈਂਕੜੇ ਹਾਈਡਰੋ ਗਾਹਕ ਵੀ ਪ੍ਰਭਾਵਿਤ ਹੋਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।